ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਚੰਬਲ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਗਿੱਲ ਸਾਹਿਬ ਹੁਣਾਂ ਕੋਲ। ਦੋਸਤੋ, ਇੱਥੋਂ ਆਪਾਂ ਟੋਟਲ ਤੁਹਾਨੂੰ 8 ਐਨੀਮਲ ਵਿਖਾਉਣੇ ਆ ਤੇ ਬਾਕੀ ਤਰੀਕ ਤੇ ਸਮਾਂ ਨੋਟ ਕਰਿਓ। ਤਰੀਕ 6 ਦਸੰਬਰ 2025, ਸਮਾਂ ਕੁਝ 12 ਕੁ ਵਜੇ ਦਾ। ਬਾਕੀ ਗਿੱਲ ਸਾਹਿਬ ਹੁਣਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ।
ਸਤਿ ਸ਼੍ਰੀ ਅਕਾਲ। ਹੋ ਠੱਠਾ ਸਾਹਿਬ, ਠੀਕ ਠਾਕ ਜੋ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਚਾਹੀਦੇ, ਚਲੋ ਕਿਰਪਾ ਚਾਹੀਦੀ ਬੁੱਢਾ ਸਾਹਿਬ ਦੀ।
ਭਾਊ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਠੱਠਾ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਮਹਾਰਾਜ ਚੜ੍ਹਦੀ ਕਲਾ ਕਰੇ। ਤਗੜੇ ਹੋ ਕੇ ਸ਼ੇਅਰ ਤੇ ਕਮੈਂਟ ਭਰਾਓ ਜ਼ਰੂਰ ਕਰਿਆ ਕਰੋ।
ਸਬਸਕ੍ਰਾਈਬ ਵੀ।
ਇੰਨੀ ਕੁ ਬੇਨਤੀ ਤੁਹਾਡਾ ਭਰਾ ਕਰਦਾ ਤੇ ਵਾਰ-ਵਾਰ ਹੀ ਕਰਦਾ ਰਹੂਗਾ, ਸ਼ੇਅਰ ਦਾ ਚੇਤਾ ਨਾ ਭੁੱਲਿਆ ਕਰੋ।
ਸਬਸਕ੍ਰਾਈਬ ਵੀ ਨਾਲ।
ਹਾਂਜੀ ਹਾਂਜੀ, ਕਰਨਾ ਚਾਹੀਦਾ ਵਾ।
ਓਏ ਕਰਨਾ ਚਾਹੀਦਾ।
ਲੈ ਮੈਂ ਤੇ ਹੁਣ ਬਹੁ ਮੈਨੂੰ ਨਹੀਂ ਆਉਂਦਾ ਜਿਹੜੀ ਗੱਲ ਆ, ਆਪਾਂ
ਹਾਂ
ਨਹੀਂ, ਬੋਲ ਕੇ ਤੇ ਵੇਖੋ, ਸਬਸਕ੍ਰਾਈਬ।
ਪੜ੍ਹੇ ਨਹੀਂਗੇ ਤੇ ਮੈਂ ਵੀ ਚੇਤਾ ਨਹੀਂ ਭੁੱਲਣਾ।
ਸਬਸਕ੍ਰਾਈਬਰ ਆਖਣਾ, ਚਲ
ਨਹੀਂ, ਸਬਸਕ੍ਰਾਈਬ।
ਹਾਂ ਚਲੋ ਕੋਈ ਗੱਲ ਨਹੀਂ।
ਉਹੀ ਆ ਲਾ ਲਓ, ਉਹ ਲਾ ਲਓ ਨਾ।
ਠੀਕ ਹੈ ਜੀ। ਤੇ ਕਿੰਨੇ ਐਨੀਮਲ ਲਏ ਜੋ ਅੱਜ?
ਆਪਣੇ ਤੋਂ ਉਹ ਚਾਰ ਝੋਟੀਆਂ, ਤਿੰਨ ਗਾਵਾਂ, ਚਾਰ ਚਾਰ ਹੀ ਗਾਵਾਂ।
ਹਾਂਜੀ, ਚਾਰ ਗਾ ਹਨਾ।
ਹਾਂਜੀ, ਆਹ ਤਾਂ ਅੱਜ ਸਵੇਰੇ ਸੂਈ ਹੈ, ਜੇਰ ਜੂਰ ਪਾਈ ਆ, ਵਿਖਾ ਦਿਓ ਪ੍ਰੋਪਰ ਹੀ।
ਠੀਕ ਹੈ ਜੀ। ਹਾਂਜੀ, ਮਗਰ ਕੱਟੀ ਆ ਗਈ,
ਕੱਟੀ ਆ ਮਗਰ। ਹਾਂ ਹਾਂ
ਇਹ ਨਾ ਠੱਠਾ ਸਾਹਿਬ ਆਪ ਵੀ ਕੱਟੀ ਤੇ ਇਹਦੇ ਮਗਰ ਵੀ ਕੱਟੀ।
ਮਗਰ ਵੀ ਕੱਟੀ।
ਯਾ ਵੇਖੋ, ਨਵਾਈ ਤਾਂ ਨਹੀਂ ਇਹ ਤਾਜੀ ਸੂਈ ਸਵੇਰੇ ਤੇ ਮੁੜ ਕੇ ਮੈਂ ਕਿਹਾ ਅਜੇ ਤਾਂ ਆਵੇ ਆ ਆਵੇ ਪੁੜੇ ਵੀ ਨਹੀਂ ਚੁੱਕਿਆ ਜੇ ਕਰਮਾਲੀ ਨੇ।
ਆਹੋ ਚਲੋ। ਹਾਂਜੀ ਹਾਂਜੀ, ਇੱਕ ਸਿਆਲ ਵੀ ਆ ਹੁਣ। ਕਿੰਨਵਾਂ ਸੂਆ ਆ ਗਿਆ ਗਿੱਲ ਸਾਹਿਬ?
ਇਹ ਦੂਜਾ ਸੂਆ।
ਦੂਜਾ ਸੂਆ ਹਨਾ।
ਹਾਂਜੀ, ਆਪਾਂ ਜ਼ਿਆਦਾ ਨਹੀਂ ਆਖਣਾ, ਮੰਨ ਲਾ ਚਾਰ ਕੱਢੀ ਪੰਜ, 2.5 ਕਿਲੋ ਚੋਈ।
ਹਾਂਜੀ, 2.5 ਕਿਲੋ ਹਨਾ।
ਹਾਂ ਹਾਂ, ਬੱਚੇ ਨੂੰ ਲਿਆ ਕੇ ਨਾ ਥਣ ਥੁਣ ਵੇਖੋ ਕਿੱਡਾ ਲੰਗਾ ਰਕਾ।
ਨੋਕ ਵਾਲਾ ਹੈ ਪੂਰਾ ਪ੍ਰੋਪਰ।
ਹਾਂ, ਠੰਡੀ ਧੀਰੀ ਬੜੀ ਫਿਰ ਕਰਮਾਂ ਵਾਲੀ।
ਹਾਂਜੀ, ਗੈਪ ਗੂਪ ਵੀ ਸੋਹਣਾ ਬਣਿਆ ਗਿੱਲ ਸਾਹਿਬ ਹੈ।
ਮੈਂ ਨਾ ਪੂਰਾ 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 ਤੇ
ਕਰੋ
ਕਾਲੀ ਸ਼ਾਹ ਜੋ ਜਾਮ ਨੂੰ ਵਰਗੀ,
ਕਰੋ ਸੱਜਣੋ ਫੇਸ ਕੁਆਲਿਟੀ ਚੈੱਕ ਹੈ। ਤੇ ਪੂਰਾ ਪੂਰਾ ਹੈ ਨਾ, ਨੋਕ ਵਾਲਾ ਥਣ ਆ ਗਿਆ ਤੇ ਬਿਲਕੁਲ।
ਹਾਂ ਵਿਰਲ ਵੰਡ ਬੜੀ। ਹਾਂ ਵੇਖੋ ਵਿਰਲ ਵੰਡ ਬੜੀ।
ਤੇ ਕਿੰਨਾ ਕੁ ਦੁੱਧ ਕੀਤਾ ਪਿਛਲੇ ਸੂਏ ਇਹਨਾਂ?
ਇਹਨੇ ਕੋਈ 10 ਲੀਟਰ ਤੋਂ ਬਾਹਰ ਹੀ ਚਵਾਇਆ ਏ।
ਹਾਂਜੀ
ਐ ਕੀ ਚਲ ਉਮੀਦ ਕਰਦੇ 12-13 ਕਿਲੋ ਤੇ ਕੱਢੂ।
ਹਾਂਜੀ ਹਾਂਜੀ, ਬਾਕੀ ਸੇਵਾ ਤੇ ਡਿਪੈਂਡ ਹੈ ਜੀ,
ਹਾਂ ਕਿਉਂ ਸੇਵਾ ਤੇ ਡਿਪੈਂਡ, ਨਾਲੇ ਕੱਟੀ ਬੜੀ ਵਧੀਆ ਦਿੱਤੀ ਮਗਰ ਵੇਖੋ।
ਜਿਹੜਾ ਸੱਜਣ ਲੈ ਜੂ ਹੈ।
ਹਾਂ ਗੱਲਾਂ ਆਵੇ ਗੱਲਾਂ ਨਾੜੂ, ਇਹ ਨਹੀਂ ਕੋਈ ਆ ਸਕਦਾ ਮੰਨ ਲਾ।
ਹਾਂਜੀ ਹਾਂਜੀ, ਮਾਰਨਿੰਗ ਟਾਈਮ ਹਨਾ।
ਸਵੇਰੇ ਮਾਰਨਿੰਗ ਸੋਈ ਆ। ਹਾਂ ਜੇਰ ਜੂਰ ਪਾ ਕੇ ਤੇ ਕਿਉਂ ਵੇਖੋ ਉਦਾਂ ਨਹੀਂ ਪਰਵਾਹੀ ਕਰਮਾਂ ਵਾਲੇ ਨੇ ਤੇ।
ਕਾਲੀ ਸ਼ਾਹ ਜੋ
ਚਵਾਈ ਚੂਈ ਦੀ
ਮੈਂ ਨਾ ਇੱਕ ਨੰਬਰ ਤੇ।
ਚਵਾਈ ਦੀ 10 ਦੀ ਮੋਟਰ ਵਰਗੀ ਉਹ
ਭੂਰ ਛੱਟਾ ਕੋਈ ਹੈ?
ਹਾਂ ਪੂਰ ਛਟਾ ਨਹੀਂ ਉਹ ਨਹੀਂ ਚਲੋ
ਕੋਈ ਨਹੀਂ ਰਹਿੰਦੇ ਰਹਿੰਦੇ ਕੋਈ ਗੱਲ।
ਜਰਾ ਅਗਲਾ ਤਸੱਲੀ ਕਰੇ।
ਹੂੰ
ਨਾ ਕਰ ਕੋਈ ਨਹੀਂ, ਬੱਚਾ ਲਾ ਕੇ ਵਿਖਾਵਾਂਗੇ, ਰਹਿਣ ਦੇ। ਹਾਂ, ਬੱਚਾ ਲਾ ਕੇ ਵਿਖਾਵਾਂਗੇ ਅਗਲੇ ਨੂੰ, ਐ ਤਸੱਲੀਆਂ ਕਰਾ ਕੇ ਦਵਾਂਗੇ ਕਿ ਇਹ ਥੋੜੀ ਆ ਵੀ ਮੈਂ ਪੈਸੇ ਲੈਣੇ ਸਿੱਕੇ।
ਹੂੰ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ, ਆਪਦੀ ਤਸੱਲੀ ਕਰਕੇ ਹਨਾ। ਤੇ ਕੀ ਮੁੱਲ ਕਰਦੇ ਗਿੱਲ ਸਾਹਿਬ ਆਪਾਂ?
ਇਹਦਾ 1.5 ਚੋਂ ਮਾਨਤਾਨ ਕਰ ਦਾਂਗੇ।
1.5 ਦੇ ਵਿੱਚ ਮਾਨਤਾਨ।
ਹਾਂਜੀ।
ਦੋ ਛੱਡਾਂਗੇ ਤਾਂ ਲੱਖ ਰੁਪਏ ਦੇ ਵਿੱਚ ਛੋੜ ਹੋਰ ਹੋਊਗੀ।
ਠੀਕ ਹੈ ਜੀ।
ਮਾਨ ਤਾਨ ਆਏਗਾ ਇਹਦਾ ਫੁੱਲ। ਗਿੱਲ ਸਾਹਿਬ ਮੇਰੇ ਵੱਲ ਬੜਾ ਪੁੱਠਾ ਵੇਂਦੇ, ਮਾਨ ਆਏਗਾ ਇਹਦਾ ਫੁੱਲ ਹੋਊ।
98,000, 98,000 ਦੇ ਵਿੱਚ
ਆ 98।
ਹਾਂ, ਆਪ ਵੀ ਕੱਟੀ ਮਗਰ ਵੀ ਕੱਟੀ।
ਮਗਰ ਵੀ ਕੱਟੀ, ਸੂਆ ਦੂਜਾ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਅਗਲੇ ਬੰਨੇ ਤੇ ਨਾ ਆਪਣੇ ਠੱਠਾ ਸਾਹਿਬ ਇੱਕ ਆ ਗਿਆ ਹੀਰਾ, ਹੀਰਾ ਇਉਂ ਆ ਗਿਆ ਵੀ ਤਰੀਫਾਂ ਦੇ ਲੈ ਕੇ ਆ, ਤੇ ਜਿੰਨੀਆਂ ਵੀ ਕਰ ਲਾਂਗੇ ਉਨੀਆਂ ਹੀ ਥੋੜੀਆਂ।
ਨੀਲੀ ਦੀ ਹੈ। ਬਿਲਕੁਲ ਬਿਲਕੁਲ।
ਇਹਦਾ ਘੱਟ ਮਿਲਦਾ ਘੱਟ।
ਬਿੱਲੀ ਮਟਕੀ ਅੱਖ।
ਹਾਂ
ਬਿੱਲੀ ਮੜਕੀ ਅੱਖ ਵੇਖ ਲਾ।
ਠੀਕ ਹੈ ਜੀ। ਨੀਲੀ ਦੀ ਝੋਟੀ ਆ ਗਈ ਹੈ।
ਆ
ਹਾਂ,
ਵੇਖੋ, ਦੁੱਧ ਇਹਦੇ ਥੱਲੇ 10 ਕਿਲੋ।
ਗਿੱਲ ਸਾਹਿਬ, ਇਹ ਕਿੰਨੇ ਸੂਏ ਆ ਗਈ ਆ? 10 ਕਿਲੋ।
ਸੂਈ ਨੂੰ ਕੋਈ 20 ਦਿਨ ਲਾ ਲੇ, ਕੋਈ 22 ਲਾ ਲੇ।
ਹਾਂਜੀ।
ਕਟਾ ਮਗਰ ਨੀਲੀ ਦਾ।
ਮਗਰ ਕੱਟਾ ਆ ਗਿਆ ਨੀਲੀ ਦਾ ਹਨਾ।
ਹਾਂਜੀ। ਤੇ ਕੋਈ ਮਹੀਨਾ ਲਾ ਲੇ।
ਹਾਂਜੀ ਹਾਂਜੀ।
ਹਾਂ
ਮਹੀਨਾ ਕਿਉਂ ਲਾ ਲੇ ਗਿੱਲ ਸਾਹਿਬ, ਸੂਈ ਤੇ 12 13 ਦਿਨਾਂ ਦੀ ਆ। ਉਹ ਵੀਰ ਸਾਡਾ ਸ਼ੌਂਕ ਨਾਲ ਹੀ ਕੱਟੇ ਨੂੰ ਦੁੱਧ ਛੱਡੀ ਗਿਆ ਹੈ।
ਹਾਂ
ਅੱਛਾ,
ਹਾਂ
15 ਦਿਨਾਂ ਦੀ ਸੂਈ ਆ ਮੈਂ।
ਠੀਕ ਹੈ ਜੀ।
ਹੂੰ।
ਹਾਂ,
ਤੇ ਫਿਰ ਚੋਣ ਵੀ ਇੱਕ ਨੰਬਰ।
12 ਦੀ ਮੋਟਰ ਵਾਂਗੂ ਕੰਮ ਕੰਮ ਪਾਣੀ ਦਾ ਅਰਗੂ ਨਾਲ ਸੁੱਟੇ ਦੁੱਧ ਤੇ ਤਾਜ਼ਾ
ਇਹ ਨਾ ਬਾਰਡਰ ਬਿਲਡ ਲੈਣ ਦੀ, ਇਧਰ ਨੱਥ ਪਾਉਂਦੇ।
ਬਾਰਡਰ।
ਹਾਂ
ਨੱਥ ਕੇ ਮੋਰੇ ਐਵੇਂ ਪਾ ਛੱਡੀ ਹੈ ਕਿ
ਅੱਛਾ,
ਆ ਉਹਦਾ ਠੰਡੀ ਧੀਰੀ ਆ ਕਰਮਾਂ ਵਾਲੀ। ਇਹ ਤਾਂ ਆਣ ਕੇ ਥੋੜਾ ਜਿਹਾ ਨਾ ਦਿਲ ਨਹੀਂ ਲਾਇਆ, ਡਰਦੀ ਆ, ਲਕਾਇਆ ਲਾ ਗਈ ਆ।
ਅਬ ਓਪਰਾ ਓਪਰਾ ਮਹਿਸੂਸ ਕਰਦੀ ਆ ਨਾ।
ਹਾਂ ਹਾਂ, ਉਹਦਾ ਨਹੀਂ ਪਰਵਾਹ ਕਰਮਾਂ ਵਾਲੀ।
ਪ੍ਰਤਾਪ ਹੁਣਾਂ ਨਾਲ ਪਿਆਰ ਪਿਆਰ ਨਹੀਂ ਪ੍ਰੋਪਰ ਹੈ।
ਪਿਆਰ ਪਿਆਰ ਨੀਲੀ ਰਾਵੀ ਬਾਰਡਰ ਬਿਲਟ ਦੀ ਜਾਨ ਆ ਕੇ ਆਪਣੀ ਜਾਨ ਇੱਕ ਨਾਲ ਵਾਲੀ ਆ।
ਆ
ਬਿਲਕੁਲ ਬਿਲਕੁਲ।
ਹਾਂ,
ਚਵਾਈ ਚੂਈ ਦੀ ਗਿੱਲ ਸਾਹਿਬ?
ਮੈਂ ਨਾ ਇੱਕ ਨੰਬਰ ਪੂਰ ਛਟਾ ਨਹੀਂ ਹੈਗਾ।
ਠੰਡੀ ਸੀ ਲਿਆ ਹੈ।
ਮੈਂ ਨਾ ਠੰਡੀ, ਜਿੱਦਾਂ ਮਰਜ਼ੀ ਬੱਚਾ ਛੱਡ ਕੇ ਚੋਹ ਤੇ।
ਠੀਕ ਹੈ ਜੀ।
ਹੂੰ ਹਾਂਜੀ, ਦੂਜਾ ਦੂਜਾ।
ਦੂਜੇ ਸੂਏ ਸੂਈ ਕਰਮਾਂ ਵਾਲੀ ਹੈ ਨਾ। ਕਿੰਨਾ ਕੁ ਦੁੱਧ ਦੱਧ ਕੱਢਿਆ ਜੋ?
ਇੱਧਰ ਨਾ ਠੱਟਾ ਸਾਹਿਬ ਮਾਂ ਪੁੱਤਾਂ ਨੂੰ ਇੱਕ ਵਾਰੀ ਮਾਂ ਪੁੱਤਾਂ ਦਾ ਚਿਹਰਾ ਵਿਖਾ ਦੇ, ਦੇਖ ਲਾ,
ਦੁੱਧ
ਹਾਂ,
ਹੈਗਾ ਕੋਈ ਫਰਕ?
ਵੇਖ ਲਓ।
ਮਾਂ ਪੁੱਤਾਂ 'ਚ ਫਰਕ ਨਹੀਂਗਾ ਕੋਈ ਵੀ, ਪੁੱਤ ਮਾਂ ਨਾਲੋਂ ਵੀ ਵੱਧ ਕੇ ਆ।
ਬਿਲਕੁਲ ਬਿਲਕੁਲ। ਕੱਟਾ ਵੀ ਮਗਰ ਨੇ। ਹਾਂ, ਨੀਲੀ ਦਾ ਆ ਗਿਆ ਹਨਾ।
ਆ ਹਾਂਜੀ ਹਾਂਜੀ, ਨੀਲੀ ਦਾ ਤੇ
ਹਾਂਜੀ,
ਪ੍ਰੋਪਰ ਮਾਰਕਿੰਗ ਹੈ ਕੋਈ ਹਨਾ।
ਪੂਰਾ ਪੂਰਾ ਪੂਰਾ।
ਜੇ ਕਿਸੇ ਸੱਜਣ ਨੇ ਸਾਂਭਣਾ ਹੋਵੇ ਤੇ ਤਿਆਰ ਤਿਉਰ ਕਰਨਾ ਹੋਵੇ ਕਰ ਸਕਦਾ, ਸੋਹਣਾ ਬਣਿਆ।
ਹੂੰ ਹਾਂਜੀ। ਹਾਂ,
ਗਿੱਲ ਸਾਹਿਬ, ਕੀ ਮੁੱਲ ਕਰਦੇ ਆਪਾਂ?
ਇਹਦਾ ਮੁੱਲ ਭਾਵੇਂ ਸਵਾ ਕਰ ਲੱਗੇ, 1.15 ਚ ਮਾਨਤਾਨ ਕਰਾਂਗੇ।
ਹਾਂਜੀ। 1.15 ਦੇ ਵਿੱਚ ਮਾਨਦਾ।
ਹਾਂਜੀ।
ਠੀਕ ਹੈ।
ਝੋਟੀ ਦਾ ਕੱਦ ਕਾਠ ਵਾਲੀ ਰਾਜੇ।
ਚਲੋ ਗਿੱਲ ਸਾਹਿਬ ਨੇ ਜਿੰਨੇ ਮੰਗ ਲਏ ਆ, ਕੱਟੀ ਹੈਗੀ ਓਨੇ ਦੀ ਆ, ਛਿੱਗੀ ਆ, ਪਰ ਆਪਾਂ ਉਹਨੇ ਦੀ ਦੇਣੀ ਨੀ ਗੀ।
ਹਾਂਜੀ ਹਾਂਜੀ ਹਾਂਜੀ। ਮੂੰਹ। ਹਾਂਜੀ।
ਇਹ 1,05,000 ਦੀ ਤੇ ਉਹਦੇ ਵਿੱਚੋਂ ਵੀ ਛੋੜ ਕਰਾਂਗੇ।
ਲੈ
1,05,000 ਦੀ।
ਆਏਗਾ ਦਾ ਮਾਨ ਫੁੱਲ ਹੋਊਗਾ ਗਿੱਲ ਸਾਹਿਬ।
ਉਹ ਜਾ ਭਰਾ, ਐ ਨਾ ਨਾ ਨਹੀਂ, 1000 2000 ਛੱਡਿਆ ਕਰ ਪ੍ਰਤਾਪ
ਠੀਕ ਹੈ ਜੀ। ਓਕੇ
ਕੋਈ ਗੱਲ ਨਹੀਂ, ਜਾਣ ਦੇ,
ਸਿੰਘ ਤੂੰ ਜ਼ਿਆਦੇ।
ਓਕੇ
ਲਾ ਲਾ ਕੇ ਸੁੱਟੀ ਹੋਣੀਆਂ ਅੱਜ।
ਹਾਂ
ਓਕੇ।
ਦਈਏ ਗਿੱਲ ਸਾਹਿਬ ਅਗਲੇ ਨਗੀਨੇ ਦੀ ਜਾਣਕਾਰੀ।
ਇਹ ਤੀਜੇ ਸੂਏ ਝੋਟੀ ਨੇ ਸੂਣਾ ਤੇ ਤਿਆਰ ਹੀ ਆ।
ਹਾਂਜੀ, ਤਿਆਰ ਹੀ ਆ।
ਵੇ ਗੱਡੀ ਦਾ ਇੰਜਣ ਆ, ਵੱਡੀ ਗੱਡੀ ਦਾ ਇਹ ਇੰਜਣ ਆ, ਵੱਡਾ ਇੰਜਣ ਆ।
ਆ
ਠੀਕ ਹੈ ਜੀ।
ਹਾਂ ਤਿਆਰ,
ਕਿੰਨੇ ਕੁ ਦਿਨ ਲੈਂਦੀ ਗਿੱਲ ਸਾਹਿਬ?
ਹਾਂ, ਜਿਸ ਤਰ੍ਹਾਂ ਇੰਜਣ ਚੱਲਦਾ ਜਾਂਦਾ ਨਾ ਖੇਮ ਕਰਨ ਹੋ ਕੇ ਤੇ ਅੰਮ੍ਰਿਤਸਰੋਂ ਮੁੜਦਾ, ਇਸ ਤਰ੍ਹਾਂ ਮੁੜਦਾ ਹੀ ਇਹਨੇ।
ਹਾਂਜੀ, ਦਿਨ ਗਿੱਲ ਸਾਹਿਬ ਕਿੰਨੇ ਕੁ ਲੈ ਜੂ?
ਮੈਂ ਨਾ ਤਿਆਰ ਆ ਤੇ ਹਾਂ, ਓਨੀ ਗਾਂਹ ਨੂੰ ਓਨੀ ਪਿਛਾਂਹ ਨੂੰ।
ਤਿਆਰ ਆ। ਠੀਕ ਹੈ ਜੀ।
ਆਵੇ
ਚਵਾਈ ਚੂਈ ਦੀ ਕਿਵੇਂ?
ਇਹ ਇੱਕ ਨੰਬਰ ਪੋਲੀ ਤੇ ਤੁੱਪਣ ਬੜੀ ਵਧੀਆ ਆਈ ਆ।
ਅੱਛਾ,
ਮੈਨੂੰ ਤੇ ਐਵੇਂ ਲੱਗਦਾ ਵਾ ਵੀ ਇਹ ਥਾਂ ਜਿਹੜਾ ਜਿੰਨਾ ਕੁ ਹੈਗਾ ਨਾ ਸਾਡੇ ਮੁੜਨੀ, ਸਾਰੇ ਰੋਕ ਲੈਣਾ ਹੈ, ਰੁਕਦੀ ਕਰਤੀ ਹੈ।
ਹਾਂਜੀ ਹਾਂਜੀ।
ਲੈ ਲੈ ਲੈ, ਬੜੇ ਜ਼ੋਰ ਆ, ਮੁੜਨ ਵਾਲੀ ਗੱਲ ਹੀ ਕਿਉਂ।
ਉਹ ਤੀਜਾ ਤੀਜਾ ਤੀਜਾ।
ਤੀਜੇ ਸੂਏ ਸੂਣਾ ਗਿੱਲ ਸਾਹਿਬ? ਤੀਜਾ ਸੂਣਾ ਹਨਾ।
ਹਾਂ, ਝੋਟੀ ਮੱਝ ਆ।
ਠੀਕ ਹੈ ਜੀ।
ਹਾਂ, ਇਹਦਾ 14 ਕਿਲੋ ਦਾ ਦੂਜੇ
ਤੇ ਕੀ ਰਿਕਾਰਡ ਰਿਹਾ ਜਾਂ ਪਿਛਲੇ? 14 ਕਿਲੋ ਦਾ ਹਨਾ,
ਚਿਹਰਾ ਵਿਖਾਓ ਇੱਕ ਵਾਰੀ ਭਰਾਵਾਂ ਨੂੰ ਠੱਟਾ ਸਾਹਿਬ।
ਸੂਏ, ਐ ਕਿ ਤੀਜੇ ਆ।
ਐਤਕੀ ਤੀਜੇ ਸੂਏ ਹਨਾ।
ਹਾਂ ਵੇਖੋ, ਕੋਈ ਨਹੀਂ।
ਪਾਣੀ ਵੀ ਦੇ ਪੀਣਾ। ਕੱਦ ਬੁੱਤ ਤੇ ਅਰਬਾਂ ਖਰਬਾਂ ਹੀ ਆ ਕੇ।
ਕੱਦ ਕੁੱਦ ਤਾਂ ਬਹੁਤ ਸੋਹਣਾ।
ਹਾਂ,
ਪ੍ਰਤਾਪ ਦੇ ਮੇਜ ਦੀ ਆ ਗਏ
ਮੈਂ ਨਾ ਮੇਰੇ ਨਾਲ ਉੱਪਰ।
ਪੂਰੀ ਪੂਰੀ
ਉੱਪਰ ਹੈ।
ਹਾਂ,
ਸਿੰਗੀ ਸੁੰਗੀ ਪੂਰੀ ਗੋਲ ਹੈ।
ਮੈਂ ਨਾ ਪੂਰਾ ਤੇ ਬੰਦ ਬੰਦ ਜ਼ਿਆਦਾ ਨਾ ਕਸ।
ਮੈਂ ਨਾ ਸਾਰੀ ਚੰਗੀ ਠੱਟਾ ਸਾਹਿਬ, ਸਾਰੀ ਚੰਗੀ। ਨਵੇਂ ਥਾਂ ਫਿਰ ਪਹੂ, ਤੁਹਾਨੂੰ ਪਤਾ ਹੈ।
ਹਾਂਜੀ ਹਾਂਜੀ।
ਹਾਂ ਵੇਖੋ, ਹਾਂ ਮੈਂ ਨਾ ਤਿਆਰ।
ਅੱਜ ਭਲਕੀ ਕੇ ਲੈ ਜੂ 2 ਦਿਨ ਗਿੱਲ ਸਾਹਿਬ?
ਇਹ 2-3 ਦਿਨ ਹੀ ਖੜੂਗੀ ਮੈਂ।
ਹਾਂਜੀ,
ਸੂਪੇ ਭਾਵੇਂ ਅੱਜ ਸੂਪੇ ਭਾਵੇਂ 2 ਦਿਨ ਲੈ ਜੇ।
2 ਦਿਨ ਹਨਾ।
ਹਾਂ ਵੇਲੋ ਸਾਰ ਨੂੰ ਚੱਡਾ ਲਾਈ ਫਿਰਦੇ।
ਚਿਹਰਾ ਵਿਖਾਓ ਇੱਕ ਵਾਰੀ ਕੱਟੀ ਦਾ ਭਰਾਵਾਂ ਨੂੰ।
ਠੀਕ ਹੈ ਜੀ। ਤੇ ਮੁੱਲ ਗਿੱਲ ਸਾਹਿਬ?
ਇਹਦਾ ਵੀ ਇੱਕ ਪੰਜੀ ਜੋ ਮਾਨਤਾਨ ਕਰਾਂਗੇ ਮੁੱਲ।
1.5।
ਕੋਈ ਇੱਕ ਪੰਜੀ ਨਹੀਂ, ਇੱਕ ਵਾਰੀ ਲਾ ਕੇ ਸੁੱਟਣਾ, 1,05,000 ਦੀ ਦੇ ਦਾਂਗੇ ਏਡੀ ਮੈਂ ਇੱਕ ਦਿਨ ਬਾਹਰ ਜਾ ਫੜਾਤੀ ਮੈਂ ਬਾਹਰ ਜਾ ਫੜਾਤੀ 1,05,000 ਦੀ ਮੈਂ ਫੜਾਤੀ, ਹੁਣ ਨਾ ਕੋਈ ਘਾਟਾ ਵਾਧਾ ਕਰੇ, ਲਾ ਲਾ ਕੇ ਸੁੱਟ ਘੱਤੀਆਂ, ਹੁਣ ਕਸਰ ਕੋਈ ਨਹੀਂ ਰਹਿ ਗਈ।
ਉਹ ਨਹੀਂ ਭਰਾਵਾ, ਕੀ ਕਰਦਾ ਨਾ ਮੈਂ ਸ਼ਦਾਈ ਆ, ਸ਼ਦਾਈ ਆ, ਐਡੀ ਮੱਝ ਕਿਹੜਾ ਦੇ ਦੂ। ਲੈ ਲੈ, ਕਸਰ
ਠੀਕ ਹੈ ਜੀ।
ਹਾਂ, ਆ ਜਾ ਇੱਧਰ ਅਗਲੇ ਬੰਨੇ, ਅਗਲੇ ਬੰਨੇ ਆ, ਅਗਲੇ ਬੰਨੇ, ਇੱਧਰ ਆ, ਇੱਧਰ ਆ, ਤੂੰ ਹੁਣ ਦੱਸਦਾ ਤੂੰ।
ਕੀ ਰਹਿ ਜਾਣੀ ਆ, ਕਸਰ ਕੀ ਹੈ, ਕਸਰ ਕੀ ਰਹਿ ਜਾਣੀ ਆ।
ਚੱਲ ਕੁਛ ਨਹੀਂ ਹੁੰਦਾ, ਫੜਾਤੀ ਮੈਂ ਜੋ ਕਹਿਤਾ ਕਹਿਤਾ। ਆ ਜਾਓ ਅਗਲੇ ਬੰਨੇ ਵੇਖੋ,
ਇਹ ਜੋ 3 ਮਹੀਨਿਆਂ ਦੀ ਚੱਕ ਪਾਸ
ਇਹ ਵੀ ਹੀਰਾ ਹੀ ਜੋਗੇ।
ਤੋਕੜ ਗੱਭਣ
ਤੋਕੜ ਗੱਭਣ।
ਵੇਖੋ ਟੋਕੜ ਗੱਭਣ, 3.5 ਮਹੀਨਿਆਂ ਦੀ ਟੋਕੜ ਗੱਭਣ।
ਸਾਡੇ
ਨਹੀਂ, ਤਿੰਨਾਂ ਦੀ ਆ,
ਕਿੰਨਾ ਦੀ ਆ?
ਤਿੰਨਾਂ ਦੀ।
ਚੱਲ 15 ਦਿਨਾਂ ਦਾ ਮੈਨੂੰ ਭੁਲੇਖਾ ਲੱਗ ਗਿਆ।
ਤਿੰਨਾਂ ਦੀ।
ਹਾਂਜੀ, ਨੀਲੀ ਜਾ ਗਈ,
ਨੀਲੀ ਤੇ ਇਹ ਉਧਰ ਦੀ ਆ।
ਪੱਖ ਰੱਖਦੀ ਹੈ ਨਾ।
ਹਾਂ, ਪਾਕਿਸਤਾਨ ਨੀਲੀ ਰਾਵੀ।
ਅੱਛਾ,
ਹਾਂ, ਪਾਕਿਸਤਾਨ ਦੀ ਇਦਾਂ ਦੀ ਹੁੰਦੀ ਆ। ਗਾੜੀ ਪ੍ਰਤਾਪ ਉਹਨੂੰ ਪੁੱਛ ਲੈਨੇ, ਇਹ ਜ਼ਿਆਦਾ ਜਾਂਦਾ ਰਿਹਾ ਉਧਰ।
ਠੀਕ ਹੈ। ਅੱਛਾ, ਠੀਕ ਹੈ।
ਉਹ ਏਰੀਆ ਸਾਡੇ ਕੋਲ ਰਿਹਾ ਵਾ ਨਾ ਪਾਕਿਸਤਾਨ ਵਾਲਾ ਬਾਰਡਰ।
ਵੇਖ ਲਓ।
ਤੀਜੇ ਸੂਏ ਗਾਂ ਫਿਰ ਦੋ ਹੁਣ ਦੂਜਾ ਸੂਆ।
ਨਾ ਨਾ, ਦੂਜਾ ਦੂਜੇ ਆਸਤੀ ਗੱਭਣ ਆ ਗਾਂ, 3 ਮਹੀਨਿਆਂ ਦੀ, 6 ਕਿਲੋ ਦੁੱਧ ਆ।
ਹਾਂ ਹਾਂਜੀ, 6 ਕਿਲੋ।
ਆ ਹਾਂਜੀ, ਕੱਦ ਕਾਠ ਵੇਖੋ।
ਠੀਕ ਹੈ ਜੀ। ਸੋਹਣਾ ਕੱਦ ਕਾਠ ਬਣਿਆ ਹੈ।
ਹਾਂ, ਇਹ ਆਪਾਂ ਨੂੰ ਮਿਲੀ ਭਾਣਾ, ਆਪਾਂ ਦੇ ਭਾਣਾ ਦੇਣੀ।
ਠੀਕ ਹੈ ਜੀ।
ਹਾਂ।
ਤੋਕੜ ਗੱਭਣ ਆ ਗਿਆ ਨਾ।
ਹਾਂਜੀ, ਆਪਾਂ ਨਹੀਂ ਜ਼ਿਆਦਾ ਕਰਨਾ ਮੁੱਲ ਇਹਦਾ, ਇਹ ਨਹੀਂ ਕੋਈ ਲੱਖ ਮੰਗ ਲੈਣਾ ਇਹਦਾ।
ਚਵਾਈ ਚੁਈ ਦੀ ਗਿੱਲ ਸਾਹਿਬ ਕਿਵੇਂ ਆ?
ਇੱਕ ਨੰਬਰ ਪੂਰ ਛਟਾ ਨਹੀਂ ਹੈਗਾ, ਪੂਰ ਛਟਾ ਨਹੀਂ।
ਹਾਂਜੀ, ਪੂਰੀ ਠੰਡੀ ਸੀ ਹੈ।
ਆ ਵੇਖ ਲਓ ਕੱਦ ਵੇਖੋ ਤੁਸੀਂ, ਕੱਦ ਵੇਖੋ ਤੁਸੀਂ।
ਪੱਥਰ ਵਰਗੀ ਜੋ ਪੱਥਰ ਵਰਗੀ ਆੜਤੀਆਂ ਦੇ ਸਰਾਣੇ ਵਰਗੀ ਆ, ਕਿਸੇ ਕੋਲੋਂ ਕਸਰ ਹੀ ਨਹੀਂ ਹੈਗੀ।
ਬਿਲਕੁਲ ਬਿਲਕੁਲ।
ਆੜਤੀਆਂ ਵੀ ਸਾਡੇ ਭਰਾ ਵਾ, ਜਦੋਂ ਵੇਖਦੇ ਖੁਸ਼ ਹੋ ਜਾਂਦੇ ਹੋਣਗੇ ਵੀ ਪ੍ਰਤਾਪ ਸਿੰਘ ਨੇ ਵਧੀਆ ਗੱਲ ਕੀਤੀ, ਨਾ ਆ ਜਾਂਦਾ ਭਰਾਵਾਂ ਦਾ।
ਬਿਲਕੁਲ ਬਿਲਕੁਲ।
ਹਾਂ।
ਯਾਦ ਕਰਦੇ ਜੋ ਫਿਰ ਤੁਸੀਂ ਪੂਰਾ ਤੇ। ਹਾਂ,
ਹਾਂ, ਭਰਾ ਵਾ ਆਪਣੇ ਆੜਤੀਏ ਵੀ।
ਇਹਦਾ 80 ਚ ਮਾਨਤਾ ਨਾ ਕਰਨਾ।
ਹਾਂਜੀ ਹਾਂਜੀ। 80 ਦੇ ਵਿੱਚ ਮਾਨਤਾਨ।
ਉਹੀ 80 ਚੋਂ ਮਾਨਤਾ ਨਹੀਂ, ਇਹ 70 ਤੇ 2 ਦੀ ਮਹੀਂ ਦਾਂਗੇ।
ਉਹ ਜਾ
72
ਪਰ ਜਾ ਫੜਾਤੀ ਮਹੀਂ ਭਰਾਵਾਂ ਨੂੰ।
ਕੰਮ ਕਰ ਜਾ, ਐਵੇਂ ਫੜਾਤੀ ਇਹਦੇ।
72।
70 ਤੇ 2 ਦੀ ਤੇ ਅੱਜ ਕੱਲ੍ਹ ਹੋਰ ਮਾਨਤਾਨ ਹੋਊਗਾ। ਵੇਖੋ ਭਾ ਮਿੱਠੇ ਰਹਿ ਨਾ ਜਾਓ ਪਿੱਛੇ।
ਠੀਕ ਹੈ ਜੀ।
ਹਾਂ।
ਚਲੋ ਜੀ,
ਅੱਗੇ ਆ ਗਈ ਸਾਹੀਵਾਲ ਗਿੱਲ ਸਾਹਿਬ,
ਸਾਹੀਵਾਲ, ਇਹ ਦੂਜਾ ਸੂਆ ਸੂਗ।
ਦੂਜਾ ਸੂਆ,
ਹਾਂ, ਕਰਮਾਂ ਵਾਲੀ ਵੇਖੋ।
ਤਿਆਰ ਹੀ ਆ ਵੀ।
ਅਰੇ ਪੁੱਤ ਆਇਆ, ਇਹ ਵੀ ਹੀਰਾ ਹੀ ਆ ਕੇ ਲੈ ਸਾਹੀਵਾਲ ਆ ਗਈ।
ਹਾਂਜੀ,
ਬਾਬਾ ਪਾਣੀ ਪਿਉਣੇ, ਪਾਣੀ ਨੂੰ ਭੱਜਦੀ ਆ।
ਕੋਈ ਨਹੀਂ,
ਪਿਆਉਣੇ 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 ਹੀਰਾ
ਇਹ ਨਾ ਤੁਰੀ ਆਈ ਅੱਜ ਤੇ ਥੋੜਾ ਟਾਈਮ ਹੋਇਆ ਤਾਂ ਕਰਕੇ ਨਾ ਬਹੁ ਜੀ ਨਹੀਂ ਲਾਉਂਦੀ।
ਅੱਛਾ, ਹਾਂਜੀ।
ਇੱਥੋਂ ਮੋੜ ਲਾ ਪ੍ਰਤਾਪ, ਗਾੜੀ ਡਰੂਗੀ ਮੈਂ।
ਕਿਤੇ ਨਹੀਂ ਕਰਦੀ, ਕਿਤੇ ਨਹੀਂ ਕਰਦੀ।
ਥਣ ਗੁੱਲ ਵੇਖੋ।
ਦੂਜੇ ਸੂਏ ਸੂਣਾ, ਕਿੰਨੇ ਕੁ ਦਿਨ ਲੈ ਜੂ ਗਿੱਲ ਸਾਹਿਬ?
ਹਾਂ, ਦੂਜੇ ਬਾਤ ਤਿਆਰ ਹੀ ਆ ਤੇ ਤਿਆਰ ਹੀ।
ਬਸ ਬਸ ਡਰਦੀ ਜਿਆਦੀ ਭਰਾ ਕੈਮਰੇ ਤੋਂ ਡਰਦੀ ਹੈ।
ਢਾਲਾ ਚੱਲ ਪਾਣੀ ਇਹਨੂੰ।
ਚਵਾਈ ਚੁਈ ਦੀ ਗਿੱਲ ਸਾਹਿਬ ਕਿਵੇਂ
ਥਾਂ ਤੋਂ ਟਿੱਪਣ ਤੁੱਪਣ ਵਾ।
ਚਵਾਈ ਤੇ ਤਿੱਪਣ ਤੇ ਆਏ ਆਊਗੀ ਸ਼ਹਿ ਤੇਰੇ ਕੋ ਬੋਲੀ ਆ ਕੇ ਕੁੜੀ ਸ਼ਹਿ ਦੀ ਤੁਰਿਆ ਆਉਂਦਾ ਜੇ।
ਹੈ? ਪਹਿਲੇ ਸੂਏ ਕਿੰਨਾ ਕੁ ਦੁੱਧ ਦੱਧ ਕੱਢਿਆ ਨੇ?
15 ਕਿਲੋ।
15 ਕਿਲੋ।
ਹਾਂ
ਐਤਕੀ ਫਿਰ ਵਧਾਊਗੀ,
ਦੁੱਧ ਨੂੰ ਬੜੀ ਐ ਨਾ 20 ਕਿਲੋ ਵੱਛੀ ਦੁੱਧ ਕਰੂ ਐਤਕਾਂ।
ਹਾਂ
20 ਕਰ ਜੂ ਹਨਾ।
ਹਾਂ, ਕਰ ਜਾਣਾ 18 ਤੇ ਪੱਕਾ ਹੀ ਆ ਨਾ,
ਹਾਂਜੀ,
ਗਾੜੀ ਸੇਵਾ ਦਾ।
ਬਿਲਕੁਲ ਬਿਲਕੁਲ।
ਹਾਂਜੀ,
ਸੂਪੂ ਅੱਜ ਭਲਕ ਕੇ ਲੈਂਦੀ ਹੈ ਵੀ ਦੋ ਚਾਰ।
ਨਹੀਂ ਦਿਨ ਲੈ ਜੂ ਅਜੇ,
2-4 ਦਿਨ ਲੈ ਜੂ, ਐ ਕਰਕੇ ਸੂਊਗਾ ਹੀ, ਪੱਕੀ ਗੱਲ।
ਤੁਰਿਆ ਨਾ ਜਾਊ, ਤੁਰਿਆ ਨਾ ਜਾਊ।
ਹਾਂ, ਠੀਕ ਹੈ ਜੀ।
ਹਾਂ, ਲੜ ਲੁੜ ਵੇਖ ਲਓ ਅਜੇ।
ਆ ਇਹਨੇ ਕਰਨੇ ਹੋਰ ਕਵਰ ਸਾਰੇ ਹੈ।
ਬਸ ਕਰ, ਬਾਅਦ ਚ ਪੀ ਲਾਂ।
ਉਹ ਢਾਲ ਇਹਦਾ
ਉਹ ਖਲੋਇਆ, ਬਾਅਦ ਚ ਪਿਆ ਲਾਂਗੇ, ਵੀਡੀਓ ਬਣ ਲੈਂਦੇ।
ਆ ਫੜੀ ਫੋਨ।
ਮੁੱਲ ਫਿਰ ਗਿੱਲ ਸਾਹਿਬ?
ਇਹਦਾ 65 ਚੋਂ ਮਾਨਤਾ ਰਿਖੀ
65 ਦੇ ਵਿੱਚ ਮਾਨਤਾਨ।
ਬਸ ਤੇਰਾ ਬਸ ਬਸ।
ਦੀ ਕਰਨਾ, ਰਿਖੀ ਦੀ 65 ਚੋਂ ਮਾਨਤਾ ਕਰ।
ਕਿੰਨੇ ਜੋ? ਉਹ ਨਹੀਂ ਨਹੀਂ, ਜ਼ਿਆਦਾ ਤਾਂ ਕਹਾ 65 ਕੂਣ ਚੋਂ ਕੋਈ ਨਹੀਂ, ਇਹ 60,000 ਦੀ ਦੇ ਦਿਆਂਗੇ ਬੱਚੇ, ਮੁੱਲ ਜਿੰਨਾ ਮਰਜ਼ੀ ਕਰੀਏ।
ਹਾਂ
ਠੀਕ ਹੈ, 60,000 ਦੇ ਵਿੱਚ।
500 ਰੁਪਇਆ ਛੋੜ।
ਹੋਰ 59,500 ਹੋ ਗਿਆ ਹਨਾ,
ਆ ਨਾੜ ਦੀ ਪੂਰੇ ਦੇ ਦਾਂਗੇ।
ਚੱਲ ਤੇਰਾ
59 ਚ ਹੀ ਦੇ ਦਿਆਂਗੇ।
ਹਾਂ, ਪੂਰੇ ਨਾੜ ਦੀ।
ਠੀਕ ਹੈ, ਇਹਦੀ ਦੇ ਦਈਏ ਜਾਣਕਾਰੀ ਅੱਗੇ।
ਇਹ ਟੋਕੜ ਗੱਭਣ ਆ ਗਈ।
ਇਹ 4 ਮਹੀਨਿਆਂ ਚੱਕ ਪਾਸ ਭਰਾਂ ਜੇ ਮੜਾ ਜਿਹਾ ਕਾਲਾ ਬੜਾ ਪਹੂ ਪੈਂਦਾ।
4 ਮਹੀਨੇ ਚੈੱਕ ਪਾਸ। ਹਾਂਜੀ,
ਬਸ ਬਸ,
ਤੇ 8 ਕਿਲੋ ਦੁੱਧ ਜੋ ਇਹਦੇ ਥੱਲੇ।
ਪ੍ਰੋਪਰ ਹਨਾ।
ਹਾਂ, 8 ਤੋਂ ਬਾਹਰ ਉਹ ਭੋਲੀ।
ਚਵਾਈ ਚੂਈ ਦੀ ਕਿਤਨਾ ਵਾ? ਆਪਾਂ 8 ਹੀ ਮੰਨ ਕੇ ਚੱਲਦੇ ਹਨਾ।
ਹਾਂ, ਚੋਣ ਬੜੀ ਮੰਗਾ ਪਾ ਕੇ ਇਦਾਂ ਥੱਲੇ ਬਹਿ ਜਾਣਾ।
ਠੀਕ ਹੈ ਜੀ।
ਹਾਂ,
ਇਹ ਵੀ ਸਾਹੀਵਾਲ
ਇਹ ਵੀ
ਥਣ ਗੁੱਲ ਬੜਾ।
ਡਰਾਦੀ ਬੜਾ ਖਾ।
ਖਿੱਚ ਕੇ ਰੱਖ, ਚੱਲ ਪਾਣੀ ਪੀ ਲੈਂਦੇ ਇਹਨੂੰ ਵੀ।
ਚਿਹਰਾ ਵਿਖਾਓ ਇੱਕ ਵਾਰੀ ਭਰਾਵਾਂ ਨੂੰ ਮਾੜਾ। ਅੱਛਾ,
ਉਹ ਹੈ ਨਾ, ਉਹਨਾਂ ਦੂਜਾ ਧਲਿਆਰਾ ਨਹੀਂ ਪਾਇਆ ਤੇ ਤਾਂ ਕਰਕੇ ਕਰਦੀ ਏਦਾਂ।
ਹਾਂਜੀ, ਉਹਦਾ ਉੱਪਰ ਉੱਪਰ ਜਿਹਾ ਕਰਾਉਂਦੀ ਹੈ ਨਾ ਮਹਿਸੂਸ।
ਹਾਂ, ਉਹਨਾਂ ਵਲ ਕੇ ਇਹਦੇ ਵਿੱਚ ਛੱਡੀ।
ਠੀਕ ਹੈ ਜੀ।
ਹਾਂ,
ਮੁੱਲ ਗਿੱਲ ਸਾਹਿਬ ਫਿਰ?
ਬਿਲਕੁਲ ਜਾਇਜ਼, 45 ਚੋਂ ਮਾਨਤਾਨ।
ਹਾਂਜੀ, 45 ਚ ਮਾਨਤਾਨ।
ਹਾਂ,
ਕੋਈ 45 ਤੋਂ ਨਹੀਂ, 40,000 ਚੋਂ 1000 ਛੱਡਾਂਗੇ ਤੇ ਆਏ ਕਹਿੰਦਾ ਹੋਰ ਮਾਨ ਤਾਨ ਕਰ ਦਿਆਂਗੇ।
39,000।
ਸੁਰਤੀਆਂ ਲਾ ਲਾ ਕੇ ਤੇ ਗਿੱਲ ਸਾਹਿਬ ਹੋਰ ਸੁਰ ਦੂ, ਥੋੜਾ ਬਹੁਤਾ ਮਾਨ ਹੋਰ ਹੋ ਜੂ ਆਏਗਾ ਇਹਦਾ।
ਠੀਕ ਹੈ ਜੀ।
ਚਲੋ ਆਹ ਵੇਖੋ, 7-8 ਕਿਲੋ ਦੁੱਧ ਹੋਊ ਇਹਦੇ ਥੱਲੇ।
ਹਾਂ,
8 ਕਿਲੋ ਹਨਾ।
ਹਾਂ, 7 ਕਿਲੋ ਦੀ ਫੁੱਲ ਗਰੰਟੀ ਹੋਊ।
ਠੀਕ ਹੈ ਜੀ।
ਹਾਂਜੀ,
ਕਿੰਨਵੇਂ ਸੂਏ ਆ ਗਈ ਜੀ?
ਇਹ ਦੂਜਾ ਸੂਆ।
ਦੂਜਾ ਸੂਆ ਹਨਾ। ਚਵਾਈ ਚੂਈ ਦੀ ਕਿਵੇਂ ਗਿੱਲ ਸਾਹਿਬ?
ਮੈਂ ਨਾ ਇੱਕ ਨੰਬਰ, ਮੈਂ ਨਾ ਭਾਵੇਂ ਇੱਥੇ ਹੀ ਬਹਿ ਜਾਓ ਥੱਲੇ ਤੇ, ਪਰਵਾਹ ਕੋਈ ਕਰਮ ਵਾਲੀ ਨਹੀਂ।
ਠੰਡੀ ਸੀਲ ਹੈ ਪੂਰੀ? ਫੇਸ ਕੁਆਲਿਟੀ ਕਰਾਈਏ ਚੈੱਕ ਭਰਾਵਾਂ ਨੂੰ ਹੈ।
ਲਓ ਜੀ ਲਓ, ਦਿਖਾ ਦੇ ਸ਼ੇਰਾ ਚਿਹਰਾ।
ਮੁੱਲ ਫਿਰ ਗਿੱਲ ਸਾਹਿਬ?
ਇਹਦਾ ਛੋਟਾ ਜਿਹਾ, ਇਹਦਾ 25 ਚੋਂ ਮਾਨਤਾਨ ਕਰਦਾ।
25 ਚ ਮਾਨਦਾਨ।
18,000 ਦੀ ਦੇ ਦਿਆਂਗੇ ਬੱਚੀ, 500 ਰੁਪਇਆ ਛੋੜ ਐਨੂੰ ਹੋਇਆ।
ਲੈ
17,500।
ਹਾਂ,
ਠੀਕ ਹੈ ਜੀ।
ਪੂਰੇ 17 ਦੀ।
ਪੂਰੇ 17 ਵਿੱਚ।
ਪੂਰੇ ਸਤਾਰਾਂ 16.5 ਦੀ।
ਠੀਕ ਹੈ।
ਲੈ
16.5।
ਆਹ ਵਿਖਾਓ, ਸਾਡੇ ਵਾਲੇ ਭਾਅ ਨਹੀਂ ਜੋ ਮਿਲਣੀ, 15 ਤੋਂ
ਨਾ,
ਚੌਗੀ ਮੂੰਹੋਂ ਚੌਗੀ ਜੇ ਦੂਜਾ ਸੂਆ,
ਨਹੀਂ।
ਦੂਜਾ ਸੂਆ ਮੂੰਹੋਂ ਚੌਕ।
ਵਿਖਾ ਕੇ ਭਰਾਵਾਂ ਨੂੰ ਵੇਖ ਲਓ, ਇਹ ਨਹੀਂ ਜੋ ਕਦੇ ਆਖੀ ਜਾਂਦੀ।
ਅਜੇ ਬਰਾਬਰ ਨਹੀਂ ਕੀਤੇ।
ਬਿਲਕੁਲ ਬਿਲਕੁਲ। ਹਾਂਜੀ,
ਵੱਛੀ ਵੇਖੋ ਪਹਿਲਾਂ।
ਪੂਰੀ ਹੈ, ਕੱਦ ਕਾਠ ਵਾਲੀ ਹੈ।
ਆ ਥਣ ਗੁੱਲ ਵੇਖ ਖੜਾ ਡੱਕੀ ਪ੍ਰਧਾਨ ਮਾੜਾ।
ਇੱਕ ਵਾਰੀ ਨਾ ਚਿਹਰਾ ਵਿਖਾਓ ਭਰਾਵਾਂ ਨੂੰ, ਹੈ ਪਟਾਕਾ ਜੋ ਪਟਾਕਾ ਵੇਖੋ,
ਇਹਨੂੰ ਅਜੇ ਨਾ ਆਹ ਲੜ ਲੁੜ ਜਿਹੜੇ ਨਾ ਇਹਨਾਂ ਭਰ ਜਾਣੇ ਆ, ਜੇ ਮੰਨ ਲਾ 2-4 ਦਿਨ ਕੱਢਦੀ ਆ, ਤਿਆਰ ਹੀ ਆ ਮੰਨ ਲਓ ਤੇ ਉਦਾਂ ਸੁੰਦਿਆਂ ਸੁੰਦਿਆਂ ਹੀ ਇਹ ਕਰਮਾਲੀਆਂ ਬਣ ਆਉਂਦੀਆਂ।
ਹਾਂਜੀ ਹਾਂਜੀ ਹਾਂਜੀ। 2-4 ਦਿਨ ਲੈ ਜੂ ਹਨਾ। ਤਿਆਰ ਹੀ। ਹਾਂਜੀ, ਬਿਲਕੁਲ ਬਿਲਕੁਲ।
ਫੁੱਲ ਵੱਡੀ ਆਈ ਲਾਈਫ ਦੀ, ਫੁੱਲ ਵੱਡੀ ਆ
ਦੂਜੇ ਸੂਏ ਸੂਣਾ ਗਿੱਲ ਸਾਹਿਬ?
ਦੂਜਾ ਦੂਜਾ ਹਾਂ, ਇਹ ਨਹੀਂ ਮੰਨ ਲਾ ਕੋਈ ਲੱਤ ਛੜ ਵਾਲਾ ਕੰਮ ਆ, ਗੁਲਾਬੀ ਥਣ, ਹਾਂ, ਮੁੱਠੀ ਵਾਲਾ ਥਣ
ਠੀਕ ਹੈ। ਹਾਂਜੀ, ਪੂਰੀ ਠੰਡੀ ਸੀਲ ਹੈ, ਮੁੱਠੀ ਵਾਲਾ
ਖਾੜੇ ਭਰਾਵਾਂ ਨੂੰ।
ਇਹ
ਇੱਧਰ ਵੇਖ ਲੈ, ਮੈਂ ਵੀ ਰੱਸਾ ਸੁੱਟ ਦਿੱਤਾ ਈ ਇੱਥੋਂ।
ਲੈ ਲੈ ਗੁਲਾਬੀ ਥਣ ਹੋਏ।
ਹਾਂ,
ਗੁਲਾਬੀ।
ਹਾਂ, ਪਰਵਾਹ ਹੀ ਕੋਈ ਨਹੀਂ ਤੇ।
ਹਾਂਜੀ ਹਾਂਜੀ, ਪੂਰੀ ਸੀਲ ਸਲਾਹ ਗਿਆ ਕਰਮਾਂ ਵਾਲੀ।
ਮੈਂ ਨਾ ਪੂਰਾ ਇਹਦੇ ਵੇ,
ਪੂਰੀ ਠੰਡੀ।
ਹਾਂਜੀ,
ਇਹੋ ਜਿਹਾ ਨਹੀਂ ਕੋਈ ਕੰਮ ਹੈਗਾ। ਟਿੱਪ ਕੇ ਵਿਖਾ ਹੀ ਦਈਏ ਭਰਾਵਾਂ ਨੂੰ ਇੱਧਰ।
ਵਿਖਾ ਦੇ, ਵਿਖਾ ਦੇ ਗਿੱਲ ਸਾਹਿਬ।
ਸ਼ਹਿਦ ਆਉਂਦਾ ਹੈ।
ਹਾਂ, ਭਲਾ ਕੀ ਗੱਲ, ਮੁੜ ਕੇ ਕਿਸੇ ਨੇ ਆਨਲਾਈਨ ਲੈਣੀ ਹੁੰਦੀ ਇਧਰ।
ਹਾਂਜੀ ਹਾਂਜੀ
ਅਜੇ ਵੱਛੀ ਮੈਂ ਤਾਂ ਚੱਲ 2-4 ਦਿਨ ਆਖਤੇ, ਅਜੇ ਵੱਛੀ ਨੇ ਨਾ ਜੇ ਤੇ ਕੱਢ ਗਈ ਹਫਤਾ ਇਧਰ ਲੋ, ਤਾਂ ਵੱਛੀ ਤੋਂ ਤੁਰਿਆ ਨਾ ਜਾਊ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਇੱਕ ਤੇ ਹੁੰਦਾ ਨਾ ਲਿਆਂਦੀ ਆ ਮਾਲਾ, ਇਹ ਆਪਾਂ ਘਰ ਦੀ ਪਾਲੀ।
ਹਾਂਜੀ,
ਇਧਰ ਚਲੋ। ਹਾਂ, ਸ਼ਾਇਦ ਆਉਂਦਿਆ ਮੈਂ ਨਾ ਅਜੇ ਵੱਛੀ ਨੂੰ ਕੋਈ ਪਤਾ ਹੀ ਨਹੀਂ ਤੇ
ਸ਼ਹਿਦ ਆਉਂਦਾ ਹੈ।
ਗਿੱਲ ਸਾਹਿਬ ਉੱਠ ਜੋ।
ਹਾਂਜੀ ਹਾਂਜੀ,
ਅਜੇ ਵੱਛੀ 22-23 ਐ ਕੀ ਭਰੂਗੀ। ਪਲੂਣ ਵੱਛੀ ਨੇ ਇਹਨੇ 18 ਕਿਲੋ ਭਰਿਆ ਖੀਰੀ ਵੱਛੀ।
22 23 ਕਰ ਦਿਓ। 18 ਕਿਲੋ ਪਿਛਲੇ ਸੂਏ ਹੈ ਨਾ, 22 23 ਕਰ ਦਿਓ ਕਰਮਾ।
ਹਾਂ ਹਾਂ, ਅਜੇ ਤਾਂ ਸ਼ਾਇਦ ਆਉਂਦਾ, ਕਰਮ ਵਾਲੀ ਨੂੰ ਪਤਾ ਹੀ ਨਹੀਂ, ਕਰਮ ਵਾਲੀ ਨੂੰ ਅਜੇ।
ਹਾਂਜੀ ਹਾਂਜੀ
ਹਾਂ, ਇੱਕ ਇਹਨੂੰ ਮੈਂ ਦੇਤੀ ਵਿਟਾਮਿਨ ਐਚ ਦੀ ਲੀਟਰ, ਇੱਕ ਟ੍ਰਾਂਜੈਕਸ਼ਨ ਦੀ ਜਾਰੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਦੇਸੀ ਕਿਲੋ ਘਿਓ ਜਾ ਰਿਹਾ। ਕਿਉਂ ਐਵੇਂ ਨਹੀਂ ਵੱਛੀ ਦਾ ਸ਼ਹਿਦ ਆਉਂਦਿਆ ਜੀ।
ਬਿਲਕੁਲ ਬਿਲਕੁਲ।
ਹਾਂ, ਸਾਂਭੀ ਆਪਾਂ ਆਪ ਇੱਕ।
ਹਾਂਜੀ ਹਾਂਜੀ, ਆਪਣੀ ਘਰ ਦੀ ਹੈ ਨਾ।
ਹਾਂ, ਚਲੋ ਮੈਂ ਕਿਹਾ ਚੱਲ ਹੁਣ ਤਿਆਰ ਹੋ ਗਈ ਆ
ਬਾਕੀ ਟੱਟਾ ਸਾਹਿਬ ਇਹ ਨਹੀਂ ਗੱਲ, ਰੰਗ ਵਿਖਾਊਗੀ ਬੱਚੀ, ਕੋਈ ਕਾਲੀ ਵਾਲੀ ਗੱਲ ਨਹੀਂ ਨਾ ਤੇ ਬੱਚੀ ਸੂਈ ਪਾਵਾਂਗੇ ਚਵਾਈ ਕਰਾ ਕੇ,
ਬਸ।
ਠੀਕ।
ਇਹੋ ਜਿਹੀ ਗੱਲ ਨਾ ਹੋਊਗੀ ਵੇ। ਹਾਂ ਹਾਂ,
ਇਹ ਤਾਂ ਆਪਾਂ ਚੱਲ ਭੈਣ ਭਰਾਵਾਂ ਜਿਹੜੇ ਕਈ ਹੁੰਦੇ ਆ ਖੜਨੀ ਏਦਾਂ ਲੈ ਜੀ, ਨਹੀਂ ਸੂਈ ਦੇਵਾਂਗੇ
ਹਾਂਜੀ ਹਾਂਜੀ,
ਕਰੋ ਹੁਕਮ ਗਿੱਲ ਸਾਹਿਬ ਦੱਸੋ।
ਆਪਾਂ। ਇਹਦਾ ਮੁੱਲ 90,000 ਰੁਪਇਆ।
90,000।
ਹਾਂ,
ਕੋਈ 90 90 ਨਹੀਂ, 80 ਦੇ ਵਿੱਚੋਂ ਮਾਣ ਤਾਣ ਕਰ ਦਿਆਂਗੇ ਗਿੱਲ ਸਾਹਿਬ।
ਨਹੀਂ ਧੱਕਾ।
ਨਹੀਂ ਕਰ ਦਿਆਂਗੇ, ਕੋਈ ਗਾ, 80 ਦੇ ਵਿੱਚੋਂ ਭਰਾਵਾਂ ਦਾ ਮਾਣ ਕਰ ਦਿਆਂਗੇ। ਗਿੱਲ ਸਾਹਿਬ ਨੇ ਮੰਨਣਾ ਨਹੀਂ, ਹੁਣ ਉਹਨੂੰ ਮੈਂ ਪਿਆਰ ਨਾਲ ਸਮਝਾਇਆ ਵੀ ਮਾਣ ਕਰ ਦਿਆਂਗੇ ਤੇ ਵੱਛੀ ਰਾਜੋ ਤੇ ਹੋਰ ਕੋਲੇ ਕੋਈ 90 95 ਦੀ ਵੱਛੀ ਜਾਣੀ ਆ, ਪਰ ਤੁਹਾਡੇ
ਠੀਕ,
ਵੱਛੀ ਇਹਨੇ ਤਾਂ ਹੈਗਾ
ਬਿਲਕੁਲ ਬਿਲਕੁਲ।
ਭਰਾਵਾਂ ਨੇ ਇੰਨਾ ਮੁੱਲ ਨਹੀਂ ਜੋ ਕਰਨਾ।
ਵਿਗਨ ਦਾ ਹੱਕ ਹੈਗਾ ਜਿਹਦੇ ਸੁੱਕਾ ਸ਼ਹਿਦ ਆਉਂਦਾ।
ਹਾਂ,
ਹਾਂਜੀ ਹਾਂਜੀ,
ਹਾਂ, ਅਜੇ ਤੇ ਕੋਈ ਵੱਛੀ ਨੂੰ ਕੋਈ ਗੱਲ ਹੀ ਨਹੀਂ ਤੇ ਕਰਮਾਂ ਵਾਲੀ।
ਬਿਲਕੁਲ ਬਿਲਕੁਲ।
ਹਾਂ, ਇਦਾਂ ਦੀ ਠੰਡੀ ਧੀਰੀ ਕਦੀ ਨਹੀਂ ਦੇ ਵੇਖੀ ਨਹੀਂ ਵੱਛੀ।
ਹਾਂਜੀ ਹਾਂਜੀ, ਪੂਰੀ ਸੀਲ ਸਲਾਹ ਗਿਆ ਕਰਮ ਵਾਲੀ ਹੈ।
ਹਾਂ, ਅਜੇ ਦਾ ਆ ਜਿਹੜੇ ਆ ਨਾ, ਆ ਜਿਹੜੇ ਇਹਨੇ ਇੰਨੀ ਬਾਹਰ ਆਉਣਾ ਅਜੇ।
ਅਜੇ ਤੇ ਹੋਰ ਪੰਡਾ ਪਾ ਲੈਣੀਆਂ ਨੇ। ਹਾਂਜੀ ਹਾਂਜੀ,
ਐਂ
ਬਿਲਕੁਲ ਬਿਲਕੁਲ, ਅਜੇ
ਹਾਂ ਹਾਂ
ਕਰ ਦੂਗੀ, ਐਂ
ਪੰਡ ਪਾਉਣੀ ਅਜੇ ਹੈਂ।
ਹਾਂ
ਐਂ। ਹਾਂ, ਨੁਕਰੀ ਨੁਕਰੀ
ਆਹ ਆਹ, ਠੀਕ ਹੈ ਜੀ।
ਹਾਂਜੀ, ਉਹ ਵੀ ਅੱਜ ਦਾ ਮੁੱਲ ਚਲੋ ਪ੍ਰਤਾਪ ਨੇ ਕਹਿ ਤਾ ਤੇ ਕੋਈ ਨਹੀਂ, ਫਿਰ ਆਪਾਂ ਕਰ ਦਾਂਗੇ। ਜੇ ਸੂਈ ਪਾਈ ਤੇ ਫਿਰ ਵੱਖਰਾ ਹੋ ਜੂ।
ਠੀਕ ਹੈ, ਫਿਰ ਵੱਖਰਾ ਮੁੱਲ।
ਸੂਈ ਤਾਂ 90 ਤੇ
ਆਹ,
ਹਾਂ,
ਗਾਹਕ ਆਉਣਗੇ ਭੱਜੇ।
ਠੀਕ ਹੈ ਜੀ।
ਹਾਂ,
ਤੇ ਗਿੱਲ ਸਾਹਿਬ ਐਡਰੈਸ ਤੇ ਫੋਨ ਨੰਬਰ?
ਤੇ ਐਡਰੈਸ ਆਪਣਾ ਹੈਗਾ ਜੀ ਉਹ ਪਿੰਡ ਚੰਬਲ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ, ਤੇ ਨੰਬਰ ਹੈਗਾ 99151 37248, 8360101123।
ਹਾਂਜੀ, ਠੀਕ ਹੈ ਜੀ।
ਹਾਂਜੀ।
ਸ਼ੇਅਰ ਤੇ ਕਮੈਂਟ ਭਰਾ ਤਗੜੇ ਹੋ ਕੇ ਕਰ ਦਿਆ ਕਰ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
<laughs>